ਇੱਕ ਕਮਰੇ ਦੀ ਫਰਸ਼ ਲਈ ਦੋ ਸੌ ਪੰਜਾਹ ਇੱਟਾਂ ਦੀ ਲੋੜ ਹੈ। ਪੰਜ ਕਮਰਿਆਂ ਦੀਆਂ ਫਰਸ਼ਾਂ ਲਾਉਣ ਲਈ ਕਿੰਨੀਆਂ ਇੱਟਾਂ ਦੀ ਲੋੜ ਪਵੇਗੀ?
ਮਨਜੋਤ।
ਦੁਬਾਰਾ ਬੋਲੀ। ਇੱਕ ਕਮਰੇ ਦੀ ਫਰਸ਼ ਲਈ ਦੋ ਸੌ ਪੰਜਾਹ ਇੱਟਾਂ ਦੀ ਲੋੜ ਪਵੇਗੀ। ਪੰਜ ਕਮਰਿਆਂ ਦੀਆਂ ਫਰਸ਼ ਲਗਾਉਣ ਲਈ ਕਿੰਨੀਆਂ ਇੱਟਾਂ ਦੀ ਲੋੜ ਪਵੇਗੀ?
ਇੱਕ ਕਮਰੇ ਦੀ ਫਰਸ਼ ਲਈ, ਇੱਕ ਕਮਰੇ ਦੀ ਫਰਸ਼ ਲਈ ਦੋ ਸੌ ਪੰਜਾਹ ਇੱਟਾਂ ਦੀ ਲੋੜ ਪੈਂਦੀ ਹੈ। ਕਿੰਨੀ ਇੱਟਾਂ ਦੀ? ਦੋ ਸੌ ਪੰਜਾਹ ਇੱਟਾਂ ਦੀ ਲੋੜ ਹੈ ਇੱਕ ਕਮਰੇ ਲਈ। ਜੇ ਉਹ ਜਿਹੀਆਂ ਹੀ ਇੱਟਾਂ ਪੰਜ ਕਮਰਿਆਂ ਵਿੱਚ ਲਾਉਣੀਆਂ ਨੇ, ਕਿੰਨੇ ਕਮਰਿਆਂ ਵਿੱਚ?
ਸਾਨੂੰ ਪਤਾ ਜੀ। ਅੱਧਾ ਹੱਥ ਖੜਾ।
ਇੱਕ ਕਮਰੇ ਵਿੱਚ ਕਿੰਨੀਆਂ ਸੀ? ਦੋ ਸੌ ਪੰਜਾਹ, ਢਾਈ ਸੌ।
ਇਹਨਾਂ ਦਾ ਹੱਥ ਖੜਾ ਸੀ ਜੀ।
ਦੋ ਸੌ ਪੰਜਾਹ ਨੂੰ ਢਾਈ ਸੌ ਵੀ ਕਹਿ ਦਿੰਦੇ ਨੇ। ਢਾਈ ਸੌ ਇੱਟਾਂ ਦੀ ਲੋੜ ਆ ਇੱਕ ਕਮਰੇ ਲਈ, ਤਾਂ ਪੰਜ ਪੰਜ ਕਮਰਿਆਂ ਲਈ ਕਿੰਨੀਆਂ ਇੱਟਾਂ ਦੀ ਲੋੜ ਪਵੇਗੀ?
ਉਹਨਾਂ ਦਾ ਹੱਥ ਖੜਾ ਸੀ ਜੀ। ਮੀਡੀਅਮ ਦਾ ਹੱਥ ਖੜਾ ਸੀ। ਇਹ ਦਾ ਸੀ।
ਹਾਂਜੀ ਆਕਾਸ਼।
ਇੱਕ ਹਜ਼ਾਰ ਗਿਆ, ਇੱਕ ਹਜ਼ਾਰ ਇੱਕ ਸੌ ਪੰਜਾਹ। ਮੈਡਮ ਜੀ।
ਦੁਬਾਰਾ ਦੇਖੋ ਕਿੰਨਾ।
ਮੈਡਮ ਜੀ।
ਹਾਂਜੀ ਲਵਪ੍ਰੀਤ।
ਇੱਕ ਹਜ਼ਾਰ ਦੋ ਸੌ ਪਚਵੰਜਾ।
ਥੋੜੀ ਜਿਹੀ ਗਲਤੀ ਕਰ ਗਈ, ਥੋੜੀ ਜਿਹੀ ਗਲਤੀ ਕਰ ਗਈ।
ਜੀ, ਸਾਨੂੰ ਪਤਾ ਜੀ।
ਹਾਂਜੀ ਮਣੀ।
ਜੀ ਜੀ ਇੱਕ ਹਜ਼ਾਰ ਦੋ ਸੌ ਪੰਜਾਹ ਜੀ। ਮੈਡਮ ਜੀ।
ਇੱਕ ਹਜ਼ਾਰ ਦੋ ਸੌ।
ਪੰਜਾਹ ਜੀ।
ਹੁਣ ਤੁਸੀਂ, ਹਾਂ, ਹੁਣ ਦੇਖੋ ਕਈ ਬੱਚੇ ਕੀ ਕਰਨਗੇ, ਇੱਕ ਕਮਰੇ 'ਚ ਢਾਈ ਸੌ ਇੱਟ, ਫਿਰ ਉਹ ਦੂਜੇ ਕਮਰੇ 'ਚ ਵੀ ਢਾਈ ਸੌ ਦੇਖਣਗੇ, ਤੀਜੇ 'ਚ ਵੀ, ਪੰਜੇ ਕਮਰੇ 'ਚ ਢਾਈ ਢਾਈ ਸੌ, ਉਹ ਮਿਲਾ ਕੇ ਤਾਂ ਹੋਇਆ ਬਾਰਾਂ ਸੌ ਪੰਜਾਹ ਹੀ ਹੋਇਆ। ਪਰ ਇਹਦਾ ਮੈਥਡ ਸਿੱਧਾ ਇਹ ਹੈ ਕਿ ਤੁਸੀਂ ਢਾਈ ਸੌ ਨੂੰ ਸਿੱਧਾ ਪੰਜ ਨਾਲ ਗੁਣਾ ਕਰੋ।
ਜੀ, ਬਾਰਾਂ ਸੌ ਪੰਜਾਹ ਸੀ।
ਹਾਂ ਹਾਂ, ਆਈਏ ਸਮਝ?
ਸਾਡਾ ਵੀ ਇਹੀ
ਇਹਦੇ ਵਿੱਚ ਜੋੜ ਨਹੀਂ ਕਰਨਾ ਹੈਗਾ, ਤੁਸੀਂ ਇੱਟਾਂ ਨੂੰ ਪੰਜ ਵਾਰੀ ਨਹੀਂ ਕਰਨਾ ਜੋੜ, ਇਹਦੀ ਸਿੱਧੀ ਗੁਣਾ ਕਰਨੀ ਹੈ।
ਦੋ ਸੌ
ਹਾਂਜੀ, ਇਹਨਾਂ ਦੀ ਟੀਮ ਦਾ ਨੰਬਰ ਲੱਗ ਗਿਆ।
ਲਓ ਤਾਈ।
ਹਾਂਜੀ, ਹੁਣ ਨੈਕਸਟ ਪ੍ਰਸ਼ਨ।
ਇੱਕ ਕਤਾਰ ਵਿੱਚ ਸੈਂਤੀ ਫੁੱਲਾਂ ਦੇ ਬੂਟੇ ਹਨ। ਨੌ ਕਤਾਰਾਂ ਵਿੱਚ ਕਿੰਨੇ ਬੂਟੇ ਲੱਗੇ ਹੋਣਗੇ?
ਇੱਕ ਕਤਾਰ ਵਿੱਚ, ਜਿਵੇਂ ਇੱਕ ਤੁਹਾਡੀ ਲਾਈਨ ਬਣੀ ਹੋਈ ਹੈ, ਉਹਦੇ ਵਿੱਚ ਸੈਂਤੀ ਸੈਂਤੀ ਫੁੱਲਾਂ ਦੇ ਬੂਟੇ ਹਨ, ਠੀਕ ਹੈ? ਤਾਂ ਜੇ ਕਤਾਰਾਂ ਦੀ ਗਿਣਤੀ ਨੌਂ ਹੈ ਤਾਂ ਕੁੱਲ ਕਿੰਨੇ ਬੂਟੇ ਹੋਏ?
ਸਾਨੂੰ ਪਤਾ ਜੀ। ਉਹਨਾਂ ਦਾ ਖੜਾ ਹੀ।
ਇੱਕ ਇੱਕ ਸਾਰੇ ਸੋਲਵ ਕਰੋ, ਕੋਈ ਨਾ ਟਾਈਮ ਲੱਗੂ, ਇੱਕ ਮਿੰਟ ਦੇ ਦਿੰਨੇ ਆਪਾਂ ਤੁਹਾਨੂੰ। ਇੱਕ ਕਤਾਰ ਵਿੱਚ ਸੈਂਤੀ ਸੈਂਤੀ ਫੁੱਲਾਂ ਦੇ ਬੂਟੇ ਲੱਗੇ ਹੋਏ ਹਨ ਇੱਕ ਲਾਈਨ ਵਿੱਚ, ਨੌ ਲਾਈਨਾਂ ਵਿੱਚ ਕਿੰਨੇ ਬੂਟੇ ਹੋਣਗੇ ਕੁੱਲ? ਅਰਸ਼,
ਹਾਂਜੀ।
ਤੇਰਾ ਕਿੰਨਾ ਸੀ?
ਮੇਰਾ ਵੀ ਇਹੀ ਨਿਕਲਿਆ ਜੀ। ਸੱਠ।
ਸਾਡਾ ਸੀ ਜੀ।
ਤੇਰਾ ਤਿੰਨ ਸੌ ਤੇਤੀ ਸੀਗਾ। ਵੈਰੀ ਗੁੱਡ। ਹਾਂਜੀ।
ਜੇਕਰ ਹਰਜੋਤ ਕੋਲ ਬਿਆਸੀ ਮੁਰਗੀਆਂ ਬਿਆਸੀ ਮੁਰਗੀਆਂ ਹਨ, ਉਸਨੇ ਉਸਨੇ ਕੁਝ ਦਿਨ ਪਹਿਲਾਂ ਹੀ ਚੌਵੀ ਮੁਰਗੀਆਂ ਵੇਚ ਦਿੱਤੀਆਂ। ਹੁਣ ਉਸ ਕੋਲ ਕਿੰਨੀਆਂ ਮੁਰਗੀਆਂ ਬਾਕੀ ਰਹਿ ਗਈਆਂ?
ਮਨਜੋਤ, ਇੱਧਰ ਆਓ।
ਬਿਆਸੀ।
ਕਹਿੰਦੇ ਹਰਜੋਤ ਕੋਲ ਬਿਆਸੀ ਮੁਰਗੀਆਂ ਹਨ। ਬਾਕੀ ਵੀ ਸੋਲਵ ਕਰੋ। ਬਿਆਸੀ ਮੁਰਗੀਆਂ ਹਨ ਤੇ ਕਿੰਨੀਆਂ ਵੇਚ ਦਿੱਤੀਆਂ ਉਹਨੇ? ਵੇਚੀਆਂ ਕਿੰਨੀਆਂ ਨੇ ਮਨ- ਏਕਮ?
ਚੌਵੀ।
ਚੌਵੀ ਵੇਚ ਦਿੱਤੀਆਂ, ਤਾਂ ਉਸ ਕੋਲ ਕਿੰਨੀਆਂ ਮੁਰਗੀਆਂ ਰਹਿ ਗਈਆਂ? ਹਾਂਜੀ, ਤੁਸੀਂ ਖੜੇ ਹੋ।
ਹਾਂਜੀ, ਸਾਨੂੰ ਸਾਨੂੰ
ਪਹਿਲਾਂ ਕਿੰਨੀਆਂ ਮੁਰਗੀਆਂ ਸੀ ਉਹਦੇ ਕੋਲ? ਕਿੰਨੀਆਂ ਵੇਚਤੀਆਂ? ਬਿਆਸੀ ਚੋਂ ਚੌਵੀ ਘਟਾਏ। ਬੇਟਾ, ਤੁਹਾਡ ਮੈਂ ਕਹਿੰਦੀ ਨਾ, ਮੈਂ ਐਵੇਂ ਨਹੀਂ ਬੋਲਣਾ ਹੈਗਾ।
ਜ਼ੀਰੋ ਲਾਓ ਜੀ ਸਾਰਿਆਂ ਦੀ।
ਨਹੀਂ, ਦੋਵਾਂ ਦਾ ਹੀ, ਟੀਮਾਂ ਦਾ ਨਾ ਲਗਾ, ਇਹਨਾਂ ਦਾ ਨੰਬਰ ਬਸ।
ਜ਼ੀਰੋ ਲਾ ਦਈਏ?
ਕਿਉਂ ਫਿਰ ਉਹਨਾਂ ਨੇ ਐਵੇਂ ਬੋਲਤਾ?
ਮੈਡਮ ਜੀ, ਦੋ ਨਾਲ ਜ਼ੀਰੋ ਲਾ ਦਈਏ।
ਹਾਂ, ਹਾਂਜੀ, ਨੈਕਸਟ ਕੁਐਸਚਨ। ਕੋਈ ਐਵੇਂ ਨਹੀਂ ਬੋਲੂਗਾ, ਸਿਰਫ ਹੈਂਡਸ ਅਪ।
ਇੱਕ ਦੁਕਾਨਦਾਰ ਨੇ ਪਹਿਲੇ ਹਫ਼ਤੇ ਵਿੱਚ ਪੰਜ ਸੌ ਸੱਤਰ ਮੋਮਬੱਤੀਆਂ ਵੇਚੀਆਂ ਅਤੇ ਦੂਸਰੇ ਹਫ਼ਤੇ ਵਿੱਚ ਛੇ ਸੌ ਛਪੰਜਾ ਮੋਮਬੱਤੀਆਂ ਵੇਚੀਆਂ। ਉਸਨੇ ਦੋ ਹਫ਼ਤਿਆਂ ਵਿੱਚ ਕਿੰਨੀਆਂ ਮੋਮਬੱਤੀਆਂ ਵੇਚੀਆਂ?
ਦੁਕਾਨਦਾਰ ਨੇ ਪਹਿਲੇ ਹਫਤੇ ਵਿੱਚ ਪੰਜ ਸੌ ਸੱਤਰ ਪੰਜ ਸੌ ਸੱਤਰ ਮੋਮਬੱਤੀਆਂ ਵੇਚੀਆਂ, ਪੰਜ ਸੌ ਸੱਤਰ ਮੋਮਬੱਤੀਆਂ। ਦੂਜੇ ਹਫਤੇ ਵਿੱਚ ਛੇ ਸੌ ਛਪੰਜਾ ਮੋਮਬੱਤੀਆਂ ਵੇਚੀਆਂ। ਛੇ ਸੌ ਛਪੰਜਾ, ਛੇ ਸੌ ਛਪੰਜਾ ਹੁੰਦਾ ਹੈ ਛੇ ਸੌ ਛਪੰਜਾ,
ਮਣੀ ਦਾ ਮੇਰਾ ਉਹਨਾਂ ਨੂੰ ਪਹਿਲਾਂ।
ਛੇ ਸੌ ਛਪੰਜਾ ਮੋਮਬੱਤੀਆਂ ਵੇਚੀਆਂ। ਤਾਂ ਤੁਸੀਂ ਦੱਸੋ, ਦੋਵੇਂ ਹਫ਼ਤਿਆਂ ਵਿੱਚ ਕਿੰਨੀਆਂ ਮੋਮਬੱਤੀਆਂ ਵੇਚੀਆਂ?
ਮਣੀ ਦਾ ਸੀ।
ਹਾਂਜੀ, ਤੁਸੀਂ ਸੋਲਵ ਕਰ ਲਿਆ? ਆਕਾਸ਼, ਬੈਠੇ ਬਾਹਰ ਨਹੀਂ ਦੇਖਣਾ ਹੈਗਾ, ਮੈਂ ਗੇਟ ਹੀ ਲਗਾ ਦੂੰਗੀ ਅੱਗੇ ਤੋਂ। ਬਾਹਰ ਕੀ ਦੇਖਦੇ ਹੁੰਦੇ ਹੋ? ਹਾਂਜੀ ਗੁਰਨੂਰ।
ਉਹਨਾਂ ਨੇ
ਬੂਟੇ।
ਹਾਂਜੀ।
ਐਨੇ ਹੀ ਹੈ?
ਹਾਂਜੀ।
ਹਾਂ, ਇੱਕ ਹਜ਼ਾਰ।
ਦੇਖੋ ਜੀ ਸਾਡਾ ਜੀ।
ਬਹੁਤ ਵਧੀਆ, ਤਾੜੀਆਂ ਮਾਰੋ ਵੀ ਬੂਟੇ ਤੇ, ਉਹਨੇ ਸਹੀ ਜਵਾਬ ਦਿੱਤਾ।
ਦੇਖੋ, ਦੋ ਵਾਰ ਪੁੱਛਣਾ ਹੀ ਭਾਈ। ਹਾਂਜੀ, ਮੈਂ ਦੋ ਵਾਰ ਪੁੱਛ ਲਿਆ ਜੀ।
ਕਿਤੋਂ?
ਇਹ ਤੋਂ
ਐ ਤੇ ਕਿ ਤੁਹਾਡੇ ਤੋਂ ਪੁੱਛ ਲੂ ਬਸ।
ਮੈਡਮ ਜੀ, ਪਹਿਲਾਂ ਹੀ ਇਹਨਾਂ ਦਾ ਥੋੜਾ ਸੀ ਸੱਤ ਪੁੱਛੇ ਸੀ, ਇਹਨਾਂ ਨੰਬਰ ਲੱਗ ਗਿਆ ਸੀ ਉਹਨਾਂ ਦਾ ਮਣੀ ਦਾ ਹੱਥ ਖੜਾ ਸੀ ਜੀ। ਹਾਂਜੀ।
ਕੋਈ ਗੱਲ ਨਹੀਂ, ਆਪਾਂ ਨੈਕਸਟ ਸਮ ਤੁਹਾਡੇ ਤੋਂ ਪੁੱਛ ਲੈਂਦੇ ਆ, ਫਿਰ ਤਾਂ ਠੀਕ ਹੈ।
ਦੋ ਸਵਾਲ ਪੁੱਛ ਲਿਓ।
ਚਲੋ ਨੈਕਸਟ ਕਰ।
ਇੱਕ ਟੱਬ ਵਿੱਚ ਦੋ ਸੌ ਪੰਜਾਹ ਲੀਟਰ ਪਾਣੀ ਹੈ, ਦੂਸਰੇ ਟੱਬ ਵਿੱਚ ਪੰਜ ਸੌ ਬਾਰਾਂ ਲੀਟਰ ਪਾਣੀ ਹੈ। ਦੱਸੋ ਦੋਵਾਂ ਵਿੱਚ ਕੁੱਲ ਕਿੰਨਾ ਪਾਣੀ ਹੈ? ਕਿਵੇਂ?
ਇੱਕ ਟੱਬ ਵਿੱਚ ਇੱਕ ਟੱਬ ਵਿੱਚ ਕਿੰਨਾ ਪਾਣੀ ਹੈ?
ਦੋ ਸੌ ਪੰਜਾਹ।
ਦੋ ਸੌ ਪੰਜਾਹ ਲੀਟਰ ਪਾਣੀ ਹੈ ਤੇ ਦੂਜੇ ਟੱਬ ਵਿੱਚ ਦੂਜੇ ਟੱਬ ਵਿੱਚ
ਪੰਜ ਸੌ ਬਾਰਾਂ ਜੀ।
ਦਿਖਾ ਮੈਨੂੰ, ਦਿਖਾਓ। ਇੱਕ ਟੱਬ ਵਿੱਚ ਢਾਈ ਸੌ ਲੀਟਰ ਪਾਣੀ ਹੈ ਤੇ ਦੂਜੇ ਟੱਬ ਵਿੱਚ ਪੰਜ ਸੌ ਬਾਰਾਂ ਲੀਟਰ ਪਾਣੀ ਹੈ।
ਮੈਡਮ ਜੀ, ਮਣੀ ਅਸ਼ਮਨ ਨੂੰ ਦਿਖਾ ਰਿਹਾ ਜੀ। ਹਾਂ, ਦਿਖਾ ਰਿਹਾ ਤੈਨੂੰ ਦੇਖ।
ਦੱਸੋ ਦੋਵਾਂ ਵਿੱਚ ਕੁੱਲ ਕਿੰਨਾ ਪਾਣੀ ਹੈ?
ਮੈਮ ਸਾਨੂੰ ਕੁਛ ਹੋ ਜੀ। ਯਾਰ ਦੇਖ ਲੈ ਮੈਂ ਮੈਡਮ ਜੀ।
ਕਮਲ।
ਹਾਂਜੀ।
ਚਲੋ ਜੀ, ਇਹਨਾਂ ਦਾ ਲਗਾ ਦਿਓ ਬਸ। ਤੁਹਾਨੂੰ ਵੀ ਆਂਦਾ ਸੀ ਇਹ?
ਹਾਂਜੀ।
ਲਗਾਓ। ਹਾਂਜੀ, ਨੈਕਸਟ ਕੁਐਸਚਨ। ਇੱਕ ਖਿਡੌਣਾ ਕਾਰ, ਤੁਸੀਂ ਇੱਕ ਖਿਡੌਣਾ ਕਾਰ ਦੋ ਸੌ ਅੱਸੀ ਰੁਪਏ ਦੀ ਖਰੀਦੀ। ਤੁਸੀਂ ਇੱਕ ਖਿਡੌਣਾ ਕਾਰ ਦੋ ਸੌ ਅੱਸੀ ਰੁਪਏ ਦੀ ਖਰੀਦੀ, ਦੁਕਾਨਦਾਰ ਨੂੰ ਤੁਸੀਂ ਪੰਜ ਸੌ ਰੁਪਏ ਦਾ ਨੋਟ ਦਿੱਤਾ। ਤੁਸੀਂ ਦੱਸੋ ਕਿ ਦੁਕਾਨਦਾਰ ਤੁਹਾਨੂੰ ਕਿੰਨੇ ਰੁਪਏ ਵਾਪਸ ਕਰੇਗਾ? ਤੁਸੀਂ ਤੁਸੀਂ ਇੱਕ ਖਿਡੌਣਾ ਕਾਰ ਦੋ ਸੌ ਅੱਸੀ ਰੁਪਏ ਦੀ ਖਰੀਦੀ, ਦੋ ਸੌ ਅੱਸੀ ਰੁਪਏ ਦੀ। ਦੁਕਾਨਦਾਰ ਨੂੰ ਤੁਸੀਂ ਪੰਜ ਸੌ ਦਾ ਨੋਟ ਦਿੱਤਾ ਹੈ, ਦੁਕਾ ਫਿਰ ਉਹ ਦੁਕਾਨਦਾਰ ਤੁਹਾਨੂੰ ਕਿੰਨੇ ਰੁਪਏ ਮੋੜੇਗਾ?
ਕਰਨੇ ਦਾ ਖੜਾ ਸੀ।
ਕੋਈ ਗੱਲ ਨਹੀਂ, ਬਾਕੀ ਵੀ ਤਾਂ ਕਰੋ, ਬਾਕੀ ਫਿਰ ਸੋਲਵ ਹੀ ਨਹੀਂ ਕਰਦੇ। ਆਸ਼ਮਨ, ਸਮਝ ਆਈ ਇਹ ਸਵਾਲ? ਹਾਂ, ਕਰੋ। ਤੁਸੀਂ ਦੁਕਾਨਦਾਰ ਨੂੰ ਪੰਜ ਸੌ ਦਾ ਨੋਟ ਦਿੱਤਾ ਹੈ, ਖਿਡੌਣਾ ਕਾਰ ਦੋ ਸੌ ਅੱਸੀ ਦਾ ਸੀ। ਗੁਰਨੂਰ, ਬਾਕੀ ਬੋਲੋਗੇ?
ਮੈਮ, ਇਹਨਾਂ ਗਣੀ ਸੀ।
ਕੋਈ ਨਾ ਫਿਰ।
ਆ ਇਹਨਾਂ ਤੋਂ ਪੁੱਛ ਲੈਂਦੇ ਹਾਂ।
ਆ ਤਾਂ ਜੀ ਜੋੜ ਕਰਦੇ ਜੀ।
ਮਣੀ, ਪਿਛਲੇ ਬੈਂਚ ਤੇ ਹੋ ਜਾ, ਪਿਛਲੇ ਬੈਂਚ ਤੇ ਹੋ, ਤੇਰਾ ਨਕਲ ਕਰ ਲੈਂਦੀ ਏ।
ਆ ਪੁੱਛੋ ਜੀ ਕਰਨਾ ਤਾਂ ਜੀ ਕਰਨਾ।
ਹਾਂਜੀ, ਦੁਕਾਨਦਾਰ ਨੂੰ ਤੁਸੀਂ ਪੰਜ ਸੌ ਦਾ ਨੋਟ ਦਿੱਤਾ ਹੈ, ਤੁਹਾਡੀ ਚੀਜ਼ ਸੀ ਖਿਡੌਣਾ ਕਾਰ, ਦੋ ਸੌ ਅੱਸੀ ਰੁਪਏ ਦੀ ਆਈ ਹੈ। ਦੁਕਾਨਦਾਰ ਤੁਹਾਨੂੰ ਕਿੰਨੇ ਰੁਪਏ ਵਾਪਸ ਕਰੂਗਾ? ਆਸ਼ਮਨ।
ਦੋ ਸੌ ਵੀਹ ਜੀ।
ਮੈਡਮ ਜੀ, ਗਲਤ ਆ, ਗਲਤ ਆ ਜੀ, ਗਲਤ ਆ ਜੀ। ਸੱਤ ਕੋਈ ਨਾ, ਇਹਨਾਂ ਤੋਂ ਦੋ ਗਲ ਪੁੱਛ ਲਓ ਜੀ, ਹੁਣ ਮੌਕਾ ਜੀ।
ਅੱਛਾ, ਤੂੰ।
ਮੈਡਮ,
ਮੈਂ ਦੋ ਸੌ ਵੀਹ।
ਹਾਂ ਮੈਡਮ ਜੀ, ਸਾਡੇ ਦੋ ਸੌ ਗਲਤ ਆ ਜੀ, ਗਲਤ ਆ ਜੀ, ਗਲਤ ਆ ਜੀ, ਗਲਤ ਆ ਜੀ।
ਮੈਡਮ ਜੀ, ਦੋ ਸੌ ਵੀਹ ਆ ਜੀ। ਦੋ ਸੌ ਵੀਹ ਆ ਜੀ।
ਮੇਰੀ ਗੱਲ ਸੁਣ, ਮੇਰੀ ਚੁੱਪ ਤਾਂ ਹੋ ਜੋ।
ਦੋ ਸੌ ਨਹੀਂ ਜੀ, ਗਲਤ ਆ ਜੀ।
ਹਾਂਜੀ ਬੁੱਟੇ, ਤੇਰਾ ਦੱਸ ਕਿੰਨਾ?
ਤਿੰਨ ਸੌ ਵੀਹ ਜੀ।
ਹਾਂਜੀ, ਦੋ ਸੌ ਵੀਹ,
ਦੋ ਸੌ ਵੀਹ ਜੀ। ਦੋ ਸੌ ਵੀਹ ਆ।
ਦੋ ਸੌ ਵੀਹ ਆ।
ਅੱਛਾ, ਬੈਠੋ ਤੇ ਬੈਠੋ। ਕਿੰਨੇ ਹੈਂਡਸ ਅਪ ਕਰੋ ਜਿਹੜੇ ਕਹਿੰਦੇ ਨੇ ਦੋ ਸੌ ਵੀਹ ਹੈ, ਹੱਥ ਖੜਾ ਕਰੋ।
ਇਹਨਾਂ ਕਹਿ ਜੀ। ਨਾ ਜੀ, ਸਾਡੇ ਸੌ ਜੀ ਅੱਸੀ।
ਅੱਛਾ, ਨੀਚੇ ਕਰੋ ਹੱਥ। ਹੁਣ ਉਹ ਕਰੋ ਹੱਥ ਉੱਪਰ ਜਿ- ਜਿਹੜੇ ਕਹਿੰਦੇ ਨੇ ਤਿੰਨ ਸੌ ਵੀਹ ਹੈ।
ਆ ਕੱਲੀ ਕਹਿੰਦਾ ਜੀ।
ਅਰਸ਼ੀ, ਤੇਰਾ ਵੀ ਤਿੰਨ ਸੌ ਵੀਹ ਹੈ?
ਨਾ ਜੀ, ਦੋ ਸੌ।
ਦੁਬਾਰਾ ਕੱਟੋ ਕਰੋ।
ਮੈਡਮ ਜੀ, ਸੌ ਤਾਂ ਉਹੀ ਬਣ ਗਿਆ ਜਿਹੜਾ ਵੀਹ ਜੋੜਨਾ ਜੀ।
ਆਹ ਦੇਖ ਲੈ, ਵੀਹ ਜੋੜੇ, ਆਹ ਦੇਖ ਲੈ, ਘਟੋ ਕਰਿਆ ਇਹਦੇ ਵਿੱਚ, ਕੱਲ ਸਮਝਾਇਆ ਨਹੀਂ।
ਦੋ ਸੌ ਵੀਹ ਸੀ, ਅੱਸੀ ਦੇ ਵਿੱਚ ਵੀਹ ਜੋੜੀ, ਉਹ ਤਿੰਨ ਸੌ ਦਾ ਪੂਰੀ ਹੋ ਗਿਆ ਜੀ।
ਮੈਂ ਤਿੰਨ ਸੌ ਅੱਸੀ ਹੋਣੇ ਨੇ। ਤਿੰਨ ਸੌ ਵੀਹ ਆ ਜੀ।
ਦੋ ਸੌ ਵੀਹ ਆ, ਦੋ ਸੌ ਵੀਹ ਆ ਜੀ ਆਨਸਰ।
ਦੋ ਸੌ ਵੀਹ ਆ। ਤਿੰਨ ਸੌ ਵੀਹ ਆ ਜੀ।
ਦੋ ਸੌ ਵੀਹ।
ਵੀਹ ਆ।
ਉਹ ਸੌ ਦਾ ਵੀਹ ਜੋੜਤਾ।
ਹਾਂ, ਕਿਹਨੇ ਦੱਸਿਆ ਸੀ ਦੋ ਸੌ ਵੀਹ?
ਇੰਨਾ ਨਹੀਂ ਜੀ।
ਕਿਹਨੇ ਖੜਾ ਹੋ ਕੇ ਦੱਸਿਆ ਸੀ? ਕਮਲ ਨੇ?
ਨਾਨੇ ਜੀ।
ਹਾਂ, ਲਗਾਓ ਇਹਨਾਂ ਦਾ ਨੰਬਰ ਦੋ ਸੌ।
ਕਿੰਨੇ ਦਾ ਖਿਡੌਣਾ ਕਾਰ ਖਰੀਦਿਆ ਜੀ?
ਖਿਡੌਣਾ ਕਾਰ ਦੋ ਸੌ ਅੱਸੀ ਦੀ ਸੀ ਬੇਟਾ।
ਹਾਂਜੀ।
ਤੇ ਪੰਜ ਸੌ ਦਾ ਨੋਟ ਦਿੱਤਾ।
ਨਾ ਜੀ, ਤਿੰਨ ਸੌ ਵੀਹ।
ਉਹ ਵੀਹ ਦਾ ਹੋਰ ਵੀਹ ਹੋਰ ਜੋੜਤਾ, ਤਿੰਨ ਸੌ ਗਈ।
ਸੋ ਰੁਕ ਜਾ, ਕੋਈ ਨਾ, ਕਲੀਅਰ ਕਰਨ ਦੇ ਇਹਨੂੰ ਕੀ ਗੱਲ ਸੀ। ਹਾਂਜੀ, ਦੱਸੋ।
ਤਿੰਨ ਸੌ ਵੀਹ ਆਨਸਰ ਆਊਗਾ ਜੀ।
ਦੁਬਾਰਾ ਦੇਖ, ਪੰਜ ਸੌ ਚ ਦੋ ਸੌ ਅੱਸੀ ਘਟਾ, ਇਹੀ ਘਟਾਇਆ?
ਚਾਰ ਸੌ।
ਨਹੀਂ, ਪੰਜ ਸੌ ਚੋਂ ਦੋ ਸੌ ਅੱਸੀ ਘਟਾਇਆ ਤੈਨੇ?
ਹਾਂਜੀ।
ਪੰਜ ਸੌ ਚ ਦੋ ਸੌ ਅੱਸੀ ਘਟਾਇਆ?
ਹਾਂਜੀ।
ਘਟਾਈ ਦੁਬਾਰਾ,
ਅਰੇ ਮੈਂ ਘਟਾ ਕੇ ਦੇਖ।
ਦੁਬਾਰਾ ਘਟਾ ਪੰਜ ਸੌ ਚ, ਦੁਬਾਰਾ ਘਟਾਓ ਵੀ। ਅਰਸ਼ੀ, ਤੁਸੀਂ ਵੀ ਦੁਬਾਰਾ ਘਟਾਓ ਥੋੜਾ।
ਦੋ ਸੌ ਅੱਸੀ।
ਹਾਂ, ਇਹਨੇ ਹਾਸਲ ਲਿਆ।
ਜ਼ੀਰੋ।
ਪਤਾ ਲੱਗਦੀ ਹੈ ਨਾ ਗਲਤੀ ਕਿੱਥੇ ਕਰੀ ਆ?
ਅੱਠ।
ਦੋ ਸੌ ਪਤਾ ਲੱਗ ਗਿਆ ਹੁਣ?
ਰੱਖਿਆ ਸੀ ਜੀ।
ਪਤਾ ਲੱਗ ਗਿਆ?
ਕਿਸੇ ਨੇ ਪਤਾ ਕਰ ਲਿਆ।
ਹਾਂ, ਆਕਾਸ਼।
ਓਏ, ਇੱਕ ਨੰਬਰ ਵਾਲਾ ਹੀ ਆ।
ਹਾਂਜੀ, ਨੈਕਸਟ ਪ੍ਰਸ਼ਨ ਸੌਖਾ ਜਿਹਾ ਹੈ।
ਕਰਾਇਆ ਜੀ।
ਇੱਕ ਪੱਖੇ ਦੇ ਤਿੰਨ ਫਰ ਹਨ।
ਕੱਲ ਵੀ ਪੁੱਛ ਲਿਆ ਸੀ।
ਇਹ ਕੋਈ ਗੱਲ ਨਹੀਂ ਫਿਰ।
ਹਾਂਜੀ।
ਇੱਕ ਪੱਖੇ ਦੇ ਤਿੰਨ ਫਰ ਹਨ।
ਰਕਮ ਪੁੱਠੀ ਬੋਲਦੇ ਜੀ।
ਮੈਂ ਆਪ ਹੀ ਬੋਲ ਦੂੰਗੀ ਬੇਟਾ। ਇੱਕ ਪੱਖੇ ਦੇ ਤਿੰਨ ਫਰ ਹਨ, ਵੀਹ ਪੱਖਿਆਂ ਦੇ ਕਿੰਨੇ ਫਰ ਹੋਣਗੇ? ਇੱਕ ਪੱਖੇ ਦੇ ਤਿੰਨ ਫਰ ਹਨ, ਵੀਹ ਪੱਖਿਆਂ ਦੇ ਕਿੰਨੇ ਫਰ ਹੋਣਗੇ?
ਇੱਕ ਪੱਖੇ ਦੇ ਤਿੰਨ ਫਰ ਹਨ, ਵੀਹ ਪੱਖਿਆਂ ਦੇ ਕਿੰਨੇ ਫਰ ਹੋਣਗੇ? ਏਕਮ, ਤੁਸੀਂ ਆਪਦਾ ਅੱਡ ਕੱਢ ਕੇ ਰੱਖ ਲਓ, ਪਰ ਦੱਸਣਾ ਨਹੀਂ ਹੈਗਾ। ਹਾਂ,
ਮੈਡਮ, ਸਾਡਾ ਵਾਲਾ ਸਾਨੂੰ ਪਤਾ ਜੀ।
ਆਪਸ 'ਚ ਨਹੀਂ ਡਿਸਕਸ ਕਰਨਾ, ਆਪਦਾ ਆਪਦਾ ਅਲੱਗ ਕਰੋ।
ਮੈਮ, ਸਾਨੂੰ ਪਤਾ ਜੀ। ਮੈਡਮ ਜੀ, ਮੈਡਮ ਜੀ, ਮੈਂ ਮੈਂ ਸਹੀ ਵਾਰ ਨਹੀਂ
ਅੱਛਾ, ਮੈਂ ਪੁੱਛ ਲ ਮੈਂ ਪੁੱਛ ਲੈਣੀ ਆ, ਮੈਂ ਪੁੱਛਦੀ ਆ। ਆਨਸਰ ਨਹੀਂ, ਪਹਿਲਾਂ ਨੀਚੇ ਕਰੋ ਹੱਥ।
ਮੈਂ ਲੱਗਿਆ ਵੀ ਦਸ।
ਅ, ਜਸਪ੍ਰੀਤ, ਤੁਸੀਂ ਐ ਖੜੇ ਹੋ ਕੇ ਐ ਦੱਸੋ ਵੀ ਇਹ ਚ ਹੋਊਗਾ ਕਿ ਆਨਸਰ ਨਹੀਂ ਦੱਸਣਾ, ਇਹ ਚ ਆਨਸਰ ਨਹੀਂ ਦੱਸਣਾ, ਕੀ ਕਰਿਆ ਤੁਸੀਂ ਇਹਦੇ ਵਿੱਚ।
ਗੁਣਾਈ।
ਵੈਰੀ ਗੁੱਡ, ਕੀ ਕਰੀਏ?
ਗੁਣਾਈ।
ਹਾਂ, ਹਾਂਜੀ, ਤੁਸੀਂ ਦੱਸੋ ਆਨਸਰ
ਓਏ ਸੱਠ।
ਕਿੰਨਾ ਹੈ?
ਅਰੇ ਲੱਗ ਗਈ, ਅਰੇ ਲੱਗ ਗਈ।
ਏਕਮ ਸਾਈਡ। ਹਾਂਜੀ, ਕਿੰਨਾ ਕਿੰਨਾ ਆਨਸਰ ਸੀ? ਸੱਠ ਹੈ ਜਾਂ ਪੰਜਾਹ ਹੈ? ਹਾਂ, ਪੈਰ ਅੰਦਰ। ਕਿੰਨਾ ਆਨਸਰ ਹੈ ਬੇਟਾ? ਉਹਨਾਂ ਦਾ ਹੱਥ ਪਹਿਲਾਂ ਖੜਾ ਸੀ, ਇਹ ਗੱਲ ਬਸ ਇਹ ਨਹੀਂ, ਵਿੱਚ ਨਹੀਂ ਬੋਲੋਗੇ ਬੇਟਾ। ਹਾਂਜੀ, ਨੈਕਸਟ ਕੁਐਸਚਨ ਆ ਗਿਆ।
ਹੋ ਗਈ।
ਇੱਕ ਇੱਕ ਕੁਐਸਚਨ ਹੋਰ ਲਾਸਟ ਵਿੱਚ।
ਇੱਕ ਬਸ ਦੋ। ਮੈਡਮ ਜੀ, ਚਾਹੇ ਆ ਨੰਬਰ ਇਹਨਾਂ ਨੂੰ ਦੇ ਦਿਓ ਜੀ, ਜਿੱਤੂਗਾ ਇਹਨਾਂ ਦੀ ਟੀਮ ਦੀ।
ਕੋਈ ਗੱਲ ਨਹੀਂ, ਫਿਰ ਕੀ ਹੈ।
ਇੰਨਾ ਹੀ ਜਿੱਤੂਗੇ।
ਹਾਂਜੀ, ਦਿਮਾਗ ਨਾਲ ਦਿਓ ਇਹਦਾ ਆਨਸਰ। ਜਿਹਨੇ ਦੇਤਾ ਉਹ ਟੀਮ ਦੇ ਦੋ ਨੰਬਰ ਲੱਗ ਜਾਣਗੇ।
ਉਹ ਟੀਮ ਦੇ ਦੋ ਨੰਬਰ।
ਜਿਹੜੀ ਟੀਮ ਨੇ ਇਹਦਾ ਜਵਾਬ ਦੇਤਾ ਉਹਦੇ ਸਿੱਧੇ ਦੋ ਨੰਬਰ ਲੱਗ ਜਾਣਗੇ, ਠੀਕ ਹੈ?
ਮੈਡਮ, ਚਾਹੇ ਇਹਨਾਂ ਦੇ ਦੋ ਲਾ ਦੋ, ਜਿੱਤੂਗੀ ਆ ਟੀਮ ਜੀ।
ਕੋਈ ਨਾ।
ਅੱਜ ਨੇ ਜੀ ਉਹਦੇ।
ਸੁਣੋ, ਚੁੱਪ। ਜਿਹੜੀ ਟੀਮ ਨੇ ਇਹਦਾ ਜਵਾਬ ਸਹੀ ਦੇਤਾ ਪਹਿਲੀ ਵਾਰੀ ਚ, ਉਹਦੇ ਦੋ ਨੰਬਰ ਲੱਗ ਜਾਣਗੇ।
ਔਖਾ ਸਵਾਲ ਪੁੱਛੇ ਜੀ ਇਸ ਗੱਲ। ਤਿੰਨ ਲਾ ਦਿਓ ਜੀ।
ਚਲ ਕੋਈ ਨਾ। ਕਹਿੰਦੇ ਦੋ ਚਾਕਲੇਟਾਂ ਦਾ ਮੁੱਲ ਚੌਦਾਂ ਰੁਪਏ ਹੈ। ਦੋ ਚ- ਕੋਈ ਨਹੀਂ ਦੱਸੂਗਾ। ਦੋ ਚਾਕਲੇਟਾਂ ਦਾ ਮੁੱਲ ਚੌਦਾਂ ਰੁਪਏ ਹੈ, ਨੌ ਚਾਕਲੇਟਾਂ ਦਾ ਮੁੱਲ ਕਿੰਨਾ ਹੋਊਗਾ?
ਕੱਲ ਵੀ ਪੁੱਛਿਆ ਸੀ ਜੀ।
ਕੋਈ ਗੱਲ ਨਹੀਂ ਫਿਰ।
ਦੁਬਾਰਾ ਤੋਂ ਬੋਲੋ ਜੀ।
ਦੋ ਚਾਕਲੇਟਾਂ ਦਾ ਮੁੱਲ ਚੌਦਾਂ ਰੁਪਏ ਹੈ, ਦੋ ਚਾਕਲੇਟਾਂ ਦਾ ਮੁੱਲ, ਤਾਂ ਨੌ ਚਾਕਲੇਟਾਂ ਦਾ ਮੁੱਲ ਕੱਢੋ।
ਸਾਢੇ ਅੱਠ ਕਰਾ ਜੀ। ਇਹਨੇ ਸਾਨੂੰ ਪਤਾ ਜੀ।
ਇਹਨਾਂ ਟੀਮ ਦਾ।
ਐਨਾ ਹੀ ਟੀਮ ਦਾ ਹੱਥ ਖੜਾ ਹੈ, ਮੈਂ ਪੁੱਛੂੰਗੀ ਕਿਸੇ ਹੋਰ ਤੋਂ।
ਪੁੱਛ ਲਓ ਜੀ।
ਕਮਲ।
ਇੱਕ ਸੌ ਛੱਬੀ ਜੀ।
ਨਾ।
ਇਹਨਾਂ ਨੇ ਵੀ ਹੋਰ ਤੋਂ।
ਹਾਂਜੀ, ਲਵਪ੍ਰੀਤ।
ਗਲਤੀ।
ਤੁਸੀਂ ਦੱਸਣਾ ਨਹੀਂ ਆਨਸਰ। ਹਾਂਜੀ, ਰਣਵੀਰ। ਰਣਵੀਰ।
ਮੈਮ, ਬਹੱਤਰ। ਨਾ ਜੀ।
ਕੋਈ ਗੱਲ ਨਹੀਂ, ਦੱਸੋਗੇ ਨਹੀਂ, ਪਰਾਂ ਪਰਾਂ ਹੋ ਜਾਓ।
ਮੈਡਮ
ਆਈਡੀਆ ਨਹੀਂ ਦੋ।
ਦੱਸਣਾ ਹੀ ਕਿਸੇ ਨਾਲ ਮੈਡਮ ਜੀ। ਸੱਤ।
ਮੈਡਮ ਜੀ।
ਇੱਕ ਵਾਰ ਲਾਸਟ ਵਾਰ ਕੁਐਸਚਨ ਫੇਰ ਬੋਲ ਦਨੀ ਆ। ਦੋ ਚਾਕਲੇਟਾਂ ਦਾ ਮੁੱਲ ਆਕਾਸ਼ ਚੌਦਾਂ ਰੁਪਏ ਹੈ, ਨੌਂ ਚਾਕਲੇਟਾਂ ਦਾ ਮੁੱਲ ਕੱਢਣਾ ਹੈ ਤੁਸੀਂ। ਅਰਸ਼ੀ, ਕਿੰਨਾ ਹੋਊਗਾ?
ਮੈਡਮ ਗਲਤ ਆਈ, ਇਹਨਾਂ ਨੂੰ ਪੁੱਛ ਲਓ ਜੀ।
ਹੈ? ਆਕਾਸ਼, ਪੁੱਛਿਆ ਹੈ ਤੇਰੇ ਤੋਂ?
ਮੈਡਮ, ਮੈਨੂੰ ਪਤਾ ਜੀ।
ਫੇਰ ਕੋਈ ਨਾ, ਤਾਂ ਫਿਰ ਕੀ ਹੈ? ਮੈਨੂੰ ਜਿੱਥੋਂ ਲੱਗੂਗਾ ਵੀ ਇਹ ਨਹੀਂ ਦੱਸ ਰਿਹਾ, ਉਹ ਤੋਂ ਪੁੱਛੂੰਗੀ ਮੈਂ।
ਮੈਂ ਪੁੱਛ ਦੱਸਾਂ ਜੀ।
ਬੂਟਾ ਸਿੰਘ।
ਇੱਕ ਸੌ ਛੱਬੀ ਜੀ। ਨਹੀਂ ਜੀ, ਮੈਂ ਦੱਸਾਂ ਜੀ। ਮੈਡਮ, ਮੈਂ ਦੱਸਾਂ ਜੀ। ਮੈਂ ਸਾਨੂੰ ਪਤਾ ਜੀ।
ਕਿਰਨ।
ਇੱਕ ਸੌ ਛੱਬੀ। ਗਲਤੀ। ਮੈਡਮ ਜੀ, ਮੈਡਮ ਜੀ, ਮੈਡਮ ਜੀ, ਇੱਕ ਸੌ ਸੋਲਾਂ ਜੀ। ਗਲਤੀ।
ਚੁੱਪ, ਮੈਂ ਸਭ ਤੋਂ ਪੁੱਛ ਲੂੰਗੀ ਨਾ। ਹਾਂਜੀ, ਸੁਖਦੀਪ।
ਸਾਰਿਆਂ ਨੇ ਗਲਤ ਲਾ ਜ਼ੀਰੋ ਲਾ ਰਹੀ। ਮੈਂ ਦੱਸਦਾ ਜੀ।
ਆਸ਼ਮਨ।
ਮੈਂ ਦੱਸਦਾ ਜੀ ਸੱਚ।
ਬੇਟਾ ਚੁੱਪ। ਕਮਲ।
ਮੈਂ
ਜਸਪ੍ਰੀਤ।
ਦੋ ਸੌ ਪੰਜ। ਮੈਡਮ ਜੀ, ਮੈਂ ਦੱਸਦਾ ਜੀ ਇਹਨਾਂ ਨੂੰ।
ਹਾਂ।
ਅਠਾਈ ਜੀ।
ਤੁਸੀਂ ਦੱਸੋ।
ਇੱਕ ਸੌ ਪੱਚੀ ਜੀ।
ਬੈਠ ਜਾਓ ਹੁਣ, ਬੈਠ ਜਾਓ।
ਮੈਂ ਦੱਸਾਂ ਜੀ।
ਹਾਂਜੀ, ਮਣੀ।
ਇੱਕ ਸੌ ਉਨੱਤੀ ਜੀ। ਮੈਂ ਦੱਸਾਂ ਜੀ।
ਮਨਜੋਤ, ਇੱਕ ਮਿੰਟ ਬੇਟਾ। ਹਾਂਜੀ, ਹੋਰ ਕੌਣ ਕਹਿ ਸਕਦਾ ਵੀ ਮੈਂ ਦੱਸੂਗਾ ਹੁਣ? ਯਾਨੀ ਕਿ ਦੋ ਨੰਬਰ ਤਾਂ ਲੱਗਦੇ ਹੀ ਨਹੀਂ। ਕਿਰਨ।
ਮੈਂ ਦੱਸਾਂ ਜੀ। ਗਲਤੀ।
ਮੈਡਮ ਜੀ।
ਮੈਡਮ, ਅਸੀਂ ਦੱਸਿਆ ਜੀ।
ਹਾਂਜੀ।
ਤਰੇਹਠ ਜੀ।
ਹਾਂਜੀ।
ਕਿੰਨਾ ਹੈ? ਪਹਿਲੀ ਵਾਰ ਚ ਨਹੀਂ ਦੱਸਿਆ, ਪਰ ਹੁਣ ਐ ਦੱਸ ਇਹਨਾਂ ਨੂੰ, ਤੁਹਾਡਾ ਆਨਸਰ ਤਰੇਹਠ ਆਇਆ ਕਿਵੇਂ, ਦੱਸੋ।
ਸਾਡੇ ਨਾਲ
ਉਹਨਾਂ ਨੂੰ ਦੱਸ। ਮੇਰੀ ਗੱਲ ਸੁਣ। ਨਹੀਂ, ਮੇਰੀ ਗੱਲ ਸੁਣੋ ਕਿ ਤੈਨੂੰ ਦੱਸ ਪਹਿਲਾਂ ਤਰੇਹਠ ਕਿਵੇਂ ਆਇਆ ਇਹ ਕੰਮ ਚ। ਉਹਨਾਂ ਨੂੰ ਦੱਸੋ।
ਸਾਨੇ ਗੁਣਾ ਕਰੀਏ ਜੀ।
ਹਾਂ, ਕਿਹਨੂੰ ਕਿਸ ਨਾਲ ਗੁਣਾ ਕਰੀਏ?
ਮੈਡਮ ਜੀ, ਨੌ ਨੂੰ ਛੇ ਨਾਲ ਜੀ।
ਨੌ ਨੂੰ
ਛੇ
ਸੱਤ ਨਾਲ ਹੋਊ ਜੀ।
ਕਿਹਦੇ ਨਾਲ ਕਰਨਾ?
ਨੌ ਨੂੰ ਸੱਤ ਨਾਲ।
ਹੁਣ ਇਹ ਦੱਸੋ, ਸੱਤ ਤਾਂ ਮੈਂ ਬੋਲਿਆ ਹੀ ਨਹੀਂ।
ਮੈਡਮ ਜੀ, ਉਹ ਕਿਆ ਕੀ?
ਚੁੱਪ ਹੋ ਜਾਓ ਬੇਟਾ, ਸੱਤ ਤਾਂ ਮੈਂ ਬੋਲਿਆ ਹੀ ਨਹੀਂ
ਮੈਡਮ ਜੀ,
ਹੈ।
ਇੱਕ ਚਾਕਲੇਟ ਦਾ ਮੁੱਲ ਜੀ ਸੱਤ ਰੁਪਏ ਸੀ ਜੀ, ਦੋ।
ਮੈਂ ਤਾਂ ਸੱਤ ਬੋਲਿਆ ਹੀ ਨਹੀਂ, ਪਰ ਮੈਂ ਕਿੰਨੇ ਚਾਕਲੇਟਾਂ ਦਾ ਮੁੱਲ ਦੱਸਿਆ ਸੀ?
ਮੈਡਮ, ਪਹਿਲਾਂ ਹੀ ਦੋ ਦੋ ਦਾ ਜੀ ਕਰਕੇ ਜੀ, ਫਿਰ ਨੌ ਨੂੰ ਸੱਤ ਨਾਲ ਗੁਣਾ ਕਰਤੀ।
ਨਹੀਂ।
ਜੀ, ਯਾਰ ਸਿੰਪਲ ਮੈਥ ਲਾਈ।
ਇੱਕ ਚਾਕਲੇਟ ਦਾ ਮੁੱਲ ਕੱਢਣਾ ਸੀ ਪਹਿਲਾਂ ਤੁਸੀਂ। ਜੋ ਦੋ ਚੋ ਹਾਂ ਦੋ ਚਾਕਲੇਟਾਂ ਦਾ ਮੁੱਲ ਚੌਦਾਂ ਸੀ, ਤਾਂ ਪਹਿਲਾਂ ਤੁਸੀਂ ਇੱਕ ਚਾਕਲੇਟ ਦਾ ਮੁੱਲ ਕੱਢੋ।
ਚਾਕਲੇਟ ਪੜ ਲਓ ਜੀ। ਇੱਕ ਚਾਕਲੇਟ
ਉੱਥੇ ਜਾ ਕੇ ਦੱਸੋ, ਵਿਚਾਲੇ ਜਾ ਕੇ ਦੱਸੋ। ਹਾਂ।
ਇੱਕ ਚਾਕਲੇਟ ਦਾ ਮੁੱਲ ਕੱਢ ਕੇ ਜੀ, ਫਿਰ ਜੀ ਉਹਨੂੰ ਨੌ ਨਾਲ ਗੁਣਾ ਕਰਦੇ ਜੀ।
ਦੱਸੋ। ਹਾਂ, ਪਹਿਲਾਂ ਤੁਸੀਂ ਇੱਕ ਚਾਕਲੇਟ ਦਾ ਮੁੱਲ ਕੱਢੋਗੇ ਬੇਟਾ। ਜਦੋਂ ਤੁਹਾਡੀ ਇੱਕ ਚਾਕਲੇਟ ਦਾ ਮੁੱਲ ਨਿਕਲ ਗਿਆ, ਫਿਰ ਤੁਸੀਂ ਨੌ ਚਾਕਲੇਟਾਂ ਦਾ ਮੁੱਲ ਕੱਢ ਲਓਗੇ। ਇਹ ਸਿੰਪਲ ਸਵਾਲ ਸੀਗਾ।
ਨੌ ਸੱਤ ਤਰੇਹਠ।
ਨਾਲੇ ਕੱਲ
ਤੁਸੀਂ ਸਿੱਧਾ ਚੌਦਾਂ ਨੂੰ ਸੱਤ ਨਾਲ ਗੁਣਾ ਕਰੀ ਜਾਂਦੇ ਹੋ। ਚੌਦਾਂ ਨੂੰ ਸੱਤ ਨਾਲ ਕਿਵੇਂ ਜੀ? ਪਹਿਲਾਂ ਤੁਸੀਂ ਇੱਕ ਦਾ ਰੇਟ ਕੱਢੋ ਨਾ, ਕਿੰਨਾ ਸੀ। ਹਾਂਜੀ, ਹੁਣ ਕਿਹੜੀ ਟੀਮ ਜਿੱਤੀ ਹੈ?
ਏ ਟੀਮ ਹਾਰ ਗਈ। ਹਾਂ, ਫੇਰ ਕੀ ਹੈ, ਬੂਟੇ ਨੇ ਜਵਾਬ ਤਾਂ ਸੋਹਣਾ ਦਿੱਤਾ, ਪਰ ਦਿੱਤਾ ਲੇਟ ਹੈ ਨਾ ਪਹਿਲਾਂ। ਔਰ ਬਾਕੀ ਦੇਖੋ ਕਿੰਨੇ ਸਵਾਲ ਤੁਸੀਂ ਗਲਤ ਕਰ ਗਏ। ਇਹ ਦੇਖੋ, ਇੱਥੇ ਨੰਬਰ ਕਟਾ ਗਏ।
ਅਸੀਂ ਸਹੀ ਕਰ ਗਏ।